ਅੰਮ੍ਰਿਤਸਰ ਵਿੱਚ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਪਤੀ ਵੱਲੋਂ ਮਾਂ ਤੇ ਧੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਗਿਆ ਅਤੇ ਇਨਸਾਫ ਲੈਣ ਲਈ ਉਹਨਾਂ ਨੂੰ ਥਾਂ-ਥਾਂ ਧੱਕੇ ਖਾਣੇ ਪਏ। ਮਾਂ ਅਤੇ ਧੀ ਦੀ ਮਦਦ ਦੇ ਲਈ ਜਾਗਦਾ ਜ਼ਮੀਰ ਸਮਾਜ ਸੇਵੀ ਸੰਸਥਾ ਅੱਗੇ ਆਈ ਅਤੇ ਮਾਂ ਅਤੇ ਧੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪੂਰੇ ਮਾਮਲੇ ਦੀ ਜਾਣਕਾਰੀ ਮਾਂ ਅਤੇ ਧੀ ਅਤੇ ਜਾਗਦਾ ਜ਼ਮੀਰ ਸਮਾਜ ਸੇਵੀ ਸੰਸਥਾ ਦੇ ਵੱਲੋਂ ਦੱਸੀ ਗਈ। ਇਸ ਮੌਕੇ ਮਾਂ ਅਤੇ ਧੀ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਧਰਨਾ ਲਗਾਉਣਗੇ।
ਹਮੇਸ਼ਾ ਜਨਤਾ ਦੇ ਮੁੱਦਿਆਂ ਤੇ ਲੜਦਾ ਹੈ, ਜਨਤਾ ਦੇ ਮੁੱਦਿਆਂ ਲਈ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦਾ ਆ ਰਿਹਾ ਹੈ। ਇਹ ਮੁੱਦਾ ਆਇਆ ਹੈ, ਇੱਕ ਅਲੱਗ ਕਿਸਮ ਦਾ ਮੁੱਦਾ ਹੈ। ਇੱਕ ਬੇਟੀ ਗਿਆਰਾਂ ਸਾਲ ਦੀ ਅਮੀਨ, ਇੱਕ ਬੱਚੀ ਦੇ ਹੱਕ ਦੀ ਲੜਾਈ ਹੈ, ਜਿਹਦੇ ਸੰਬੰਧ ਵਿੱਚ ਅਸੀਂ ਪਿੱਛੇ ਬਟਾਲੇ ਧਰਤੀ ਤੇ ਧਰਨਾ ਵੀ ਲਾਇਆ ਸੀ ਵੀ ਇੱਕ ਬੱਚੀ ਦਾ ਕੀ ਕਸੂਰ, ਜਿਸ ਨੂੰ ਉਹਦਾ ਪਿਓ ਆਪਣੀ ਅਯਾਸ਼ੀ ਵਾਸਤੇ ਛੱਡ ਕੇ ਕਿਸੇ ਦੂਜੇ ਮੁਲਕ ਵਿੱਚ ਲਿਵਿੰਗ ਰਿਲੇਸ਼ਨ ਰਹਿ ਰਿਹਾ। ਉਸ ਬੱਚੀ ਦਾ, ਗਿਆਰਾਂ ਸਾਲ ਦੀ ਬੱਚੀ ਏ, ਜਿਹਦੇ ਪੜ੍ਹਨ ਲਿਖਣ ਦੇ ਦਿਨ ਸੀ, ਹੱਸਣ ਖੇਡਣ ਦੇ ਦਿਨ ਸੀ, ਔਰ ਅੱਜ ਉਹ ਸਦਮੇ ਰਹਿ ਰਹੀ ਏ, ਆਪਣੇ ਬਾਪ ਦੇ ਖਿਲਾਫ, ਆਪਣੇ ਪਿਓ ਦੇ ਖਿਲਾਫ ਇੱਕ ਜੰਗ ਲੜ ਰਹੀ ਏ। ਉਹਨੂੰ ਧਰਨੇ ਲਾਣੇ ਪੈ ਰਹੇ ਆ, ਭੁੱਖ ਹੜਤਾਲਾਂ ਤੇ ਬਹਿਣਾ ਪੈ ਰਿਹਾ ਹੈ ਔਰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ। ਅਸੀਂ ਲੋਕ ਵਿਆਹ ਸ਼ਾਦੀ ਕਰ ਲੈਂਦੇ ਆ, ਲੱਖਾਂ ਕਰੋੜਾਂ ਰੁਪਏ ਉੱਥੇ ਲਗਾਉਂਦੇ ਆ, ਔਰ ਵਿਆਹ ਕਰਕੇ ਅਸੀਂ ਧੀਆਂ ਜੰਮ ਲੈਂਦੇ ਆ। ਧੀ ਜੰਮ ਲਈ, ਉਹਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਹੁੰਦੀ ਹੈ ਪਿਓ ਦੀ ਹੁੰਦੀ ਹੈ। ਔਰ ਮੈਂ ਹੈਰਾਨ ਆ ਵੀ ਕਿੱਡਾ ਕਲੰਕਿਤ ਪਿਓ ਏ, ਜਿਹਨੇ ਆਪਣੀ ਧੀ ਨੂੰ, ਅੱਜ ਪੰਜ ਸਾਲ ਹੋ ਗਏ ਆ, ਉਹਨੂੰ ਪਿਆਰ ਚਾਹੀਦਾ ਸੀ ਪਿਓ ਦਾ, ਉਹਨੂੰ ਸੜਕਾਂ ਦੇ ਰੁਲਣ ਵਾਸਤੇ ਛੱਡਿਆ ਹੋਇਆ ਹੈ। ਉਹਦੀ ਪੜ੍ਹਾਈ ਵਿੱਚ ਖਰਾਬੀ ਹੋ ਰਹੀ ਹੈ।
ਸਹਿਗਲ ਸਾਹਿਬ, ਕਾਰਨ ਕੀ ਹੈ, ਕਿਉਂ ਉਹਨੇ ਛੱਡਿਆ ਵਾ ਸੜਕਾਂ ਉੱਤੇ?
ਦੇਖੋ, ਉਹਦਾ ਝਗੜਾ ਆਪਣੀ ਵਾਈਫ ਨਾਲ ਹੋ ਸਕਦਾ ਹੈ, ਉਹਦਾ ਆਪਣਾ ਹੀ ਲ- ਵਹੁਟੀ ਨਾਲ ਲੜਾਈ ਹੋ ਸਕਦੀ ਹੈ, ਮਤਭੇਦ ਹੋ ਸਕਦੇ ਆ, ਹਰ ਮੀਆਂ ਬੀਵੀ ਚ ਹੁੰਦੇ ਆ। ਪਰ ਮੈਂ ਇੱਕ ਸਮਾਜ ਨੂੰ ਪੁੱਛਣਾ ਚਾਹੁੰਦਾ ਵਾਂ ਵੀ ਜੇਕਰ ਹਸਬੈਂਡ ਵਾਈਫ ਦੀ ਲੜਾਈ ਹੈ, ਜਿਹੜਾ ਬੱਚਾ ਦੋਵਾਂ ਦੀ ਕਾਰਨ ਆਇਆ ਦੁਨੀਆ 'ਚ, ਉਸ ਬੇਟੀ ਦਾ ਕੀ ਕਸੂਰ ਹੈ? ਉਸ ਨੂੰ ਉਸ ਦੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ ਔਰ ਇਸ ਬੱਚੀ ਕੋਲ ਆਪਣੀ ਮਾਂ ਨਾਲ ਇੱਕ ਮਕਾਨ 'ਚ ਰਹਿ ਰਹੀ ਹੈ, ਜਿਹੜਾ ਕਿ ਇਹਨਾਂ ਦੇ ਪਿਤਾ ਜੀ ਦੇ ਨਾਂ ਤੇ ਆ, ਅਮੀਨ ਦੇ ਪਿਤਾ ਜੀ ਗਗਨਦੀਪ ਸਿੰਘ ਦੇ ਨਾਂ ਤੇ ਆ। ਔਰ ਉੱਥੇ ਕਈ ਵਾਰ ਕੋਸ਼ਿਸ਼ ਕੀਤੀ ਗਈ ਹੈ ਲੜਕੀ ਦੀ ਭੂਆ ਪਰਿਵਾਰ ਵੱਲੋਂ, ਅਮੀਨ ਦੀ ਭੂਆ ਪਰਿਵਾਰ ਵੱਲੋਂ, ਫੁੱਫੜ ਵੱਲੋਂ, ਇਹਦੇ ਪਿਓ ਵੱਲੋਂ ਵੀ ਜਿਹੜਾ ਗਗਨਦੀਪ ਦਾ ਪਿਓ ਇਹ ਆਂਦਾ, ਇਹਨੂੰ ਧਰੂ ਕੇ ਮਕਾਨ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਇਹਨਾਂ ਨੂੰ ਥ੍ਰੈਟ ਕੀਤਾ ਜਾ ਰਿਹਾ ਹੈ। ਉਹਦੀ ਇਵਜ਼ 'ਚ ਇਹਨਾਂ ਨੇ ਸੰਬੰਧਿਤ ਥਾਣੇ ਕੰਪਲੇਂਟ ਕੀਤੀ, ਐਫ ਆਈ ਆਰ ਵੀ ਹੋਈਆਂ ਉਹਨਾਂ ਤੇ, ਪਰ ਐਫ ਆਈ ਆਰ ਹੋ ਕੇ ਮਸਲੇ ਹੱਲ ਨਹੀਂ ਹੁੰਦੇ। ਕੋਰਟਾਂ 'ਚ ਵੀ ਕੇਸ ਚੱਲਦੇ ਆ, ਪਰ ਅਦਾਲਤਾਂ ਵਿੱਚ ਵੀ ਨਾ ਮਤਲਬ ਉਹ ਕਾਲੀ ਪੱਟੀ ਬੰਨੀ ਹੈ। ਅਸੀਂ ਸਤਿਕਾਰ ਕਰਦੇ ਹਾਂ ਅਦਾਲਤਾਂ ਦਾ, ਪਰ ਅਸੀਂ ਵੇਖੀਏ ਸਾਡੀਆਂ ਧੀਆਂ ਦੀ ਬੇਅਦਬੀ ਹੋ ਰਹੀ ਹੈ, ਅਦਾਲਤਾਂ 'ਚੋਂ ਇਨਸਾਫ ਨਹੀਂ ਮਿਲ ਰਿਹਾ।
ਅਸੀਂ ਚਾਹੁੰਦੇ ਚਾਹੁੰਦੇ ਕੀ ਆ?
ਅਸੀਂ ਚਾਹੁੰਦੇ ਹਾਂ ਜਿਹੜੀ ਅਮੀਨ ਬੇਟੀ ਏ, ਉਹਦਾ ਜਿਹੜਾ ਬਣਦਾ ਹੱਕ ਹੈ, ਉਹਦਾ ਹੱਕ ਹੈ ਮਕਾਨ ਦੀ ਛੱਤ ਤੇ ਰਹਿਣਾ।
ਹੂੰ ਤੁਸੀਂ ਬੇਟੀ ਦੇ ਹੱਕ 'ਚ ਜਾਂ ਫਿਰ ਉਹਦੀ ਮਾਤਾ ਦੇ ਹੱਕ 'ਚ?
ਵੇਖੋ, ਪਹਿਲਾਂ ਹੀ ਬੇਟੀ ਦੇ ਹੱਕ 'ਚ ਆ, ਮਾਤਾ ਦਾ ਹੱਕ ਚਲੋ ਉਹਦਾ ਮਤਭੇਦ ਹੋ ਸਕਦਾ, ਬੇਟੀ ਦਾ ਕੀ ਕਸੂਰ ਹੈ? ਅਸੀਂ ਬੇਟੀ ਦੇ ਹੱਕ ਵਾਸਤੇ ਧਰਨੇ ਦਾ ਐਲਾਨ ਕਰਦੇ ਪਏ ਹਾਂ। ਜਾਗਦਾ ਜ਼ਮੀਰ ਅੱਜ ਐਲਾਨ ਕਰਦਾ ਹੈ ਵੀ ਸ਼ਨੀਵਾਰ, ਅਗਲੇ ਸ਼ਨੀਵਾਰ ਸਵੇਰੇ ਬਾਰਾਂ ਵਜੇ ਬਟਾਲੇ ਸ਼ਾਸਤਰੀ ਨਗਰ ਵਿੱਚ ਜਿੱਥੇ ਅਮੀਨ ਦੇ ਦਾਦਾ ਦਾਦੀ ਦਾ ਮਕਾਨ ਹੈ, ਉਹਦੇ ਅੱਗੇ ਧਰਨੇ ਤੇ ਬਹਾਂਗੇ। ਇੱਕ ਅਮੀਨ ਦੀ ਉਮਰ ਗਿਆਰਾਂ ਸਾਲ ਹੈ ਔਰ ਇਹ ਆਪਣੇ ਦਾਦਾ ਦਾਦੀ ਕੋ ਹੱਕ ਦੀ ਲੜਾਈ ਲੜਨ ਜਾ ਰਹੀ ਹੈ।
ਅਮੀਨ ਦੀ ਉਮਰ ਕਿੰਨੀ ਆ? ਹੂੰ
ਅਮੀਨ ਅਮੀਨ ਦੇ ਨਾਲ ਜਾਗਦਾ ਜ਼ਮੀਰ ਪੂਰੇ ਤੌਰ ਤੇ ਖੜਾ ਹੈ ਔਰ ਜਾਗਦਾ ਜ਼ਮੀਰ ਦੇ ਸਾਰੇ ਸੇਵਾਦਾਰ ਉੱਥੇ ਧਰਨੇ ਤੇ ਜਾ ਕੇ ਇਹ ਲੜਾਈ ਲੜਨਗੇ ਔਰ ਲੜਾਈ ਦਾ ਐਲਾਨ ਕਰਨਗੇ। ਪ੍ਰਸ਼ਾਸਨ ਨੂੰ ਵੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਜਿਹੜੇ ਉੱਥੇ ਸਿਟੀ ਥਾਣੇ ਦੇ ਐਸਐਚਓ ਸਾਹਿਬ ਹੈ, ਜਿਹੜੇ ਏਸੀਪੀ ਸਾਹਿਬ ਹੈ, ਜਿਹੜੇ ਉੱਥੋਂ ਦੇ ਡੀਸੀ ਸਾਹਿਬ ਨੇ, ਜਿਹੜੇ ਐਸਐਸਪੀ ਸਾਹਿਬ ਹੈ, ਉਹਨਾਂ ਨੂੰ ਹੀ ਸੋਸ਼ਲ ਮੀਡੀਆ ਰਾਹੀਂ, ਪ੍ਰੈਸ ਰਾਹੀਂ ਇਹ ਮੈਸੇਜ ਭੇਜਣ ਲੱਗੇ ਆ ਵੀ ਬਾਰਾਂ ਵਜੇ ਜਾਗਦਾ ਜ਼ਮੀਰ ਵੱਲੋਂ ਬੇਟੀ ਅਮੀਨ ਦੇ ਨਾਲ ਇੱਕ ਸ਼ਾਂਤਮਈ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਸਾਨੂੰ ਪਤਾ ਹੈ ਕੁਝ ਕੁਝ ਜਿਹੜੀਆਂ ਉੱਥੋਂ ਦੀਆਂ ਅਸਮਾਜਿਕ ਸੰਸਥਾਵਾਂ ਹੈ, ਉਹ ਇਸ ਧਰਨੇ ਦਾ ਵਿਰੋਧ ਜ਼ਰੂਰ ਕਰਨਗੀਆਂ, ਕਿਉਂਕਿ ਅੱਜ ਕੱਲ੍ਹ ਸ਼ਰੇਆਮ ਦੇਖਿਆ ਵੀ ਸਾਡੇ ਕੁਝ ਸਮਾਜ ਸੇਵੀ ਸੰਸਥਾਵਾਂ ਕੁਝ ਜਿਹੜੀਆਂ ਗਿਵ ਐਂਡ ਟੇਕ ਕਰਕੇ ਦੂਜਿਆਂ ਦਾ ਵਿਰੋਧ ਕਰਦੀਆਂ, ਸਾਨੂੰ ਉਹ ਵੀ ਸਮਾਚਾਰ ਮਿਲੇ ਆ। ਅਸੀਂ ਸਿਟੀ ਥਾਣਾ ਬਟਾਲਾ ਦੇ ਐਸਐਚਓ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਅਸੀਂ ਸ਼ਾਂਤਪੂਰਨ ਧਰਨਾ ਲਾਵਾਂਗੇ, ਅਸੀਂ ਕੋਈ ਵੀ ਟ੍ਰੈਫਿਕ ਨਹੀਂ ਰੋਕਾਂਗੇ ਔਰ ਸਾਡੇ ਧਰਨੇ ਤੇ ਮਤਲਬ ਸਾਨੂੰ ਸਾਡੀ ਜਿਹੜੀ ਸਪੋਰਟ ਕੀਤੀ ਜਾਵੇ। ਸਾਡੇ ਜਿਹੜੇ ਲੇਡੀਜ਼ ਮੈਂਬਰ ਆਣੇ ਆ ਐਨਜੀਓ ਦੇ, ਸਾਡੇ ਜੈਂਟਸ ਮੈਂਬਰ ਆਣੇ ਆ, ਕਿਸੇ ਨਾਲ ਵੀ ਕੋਈ ਮਤਲਬ ਮਾੜਾ ਸਲੂਕ ਨਾ ਕੀਤਾ ਜਾਵੇ।
ਕਦੀ ਮਾੜਾ ਸਲੂਕ ਹੋਇਆ ਤੁਹਾਡੇ ਨਾਲ ਉਸ ਜਗ੍ਹਾ ਦੇ ਉੱਤੇ?
ਹਾਂਜੀ, ਹੋਇਆ ਜੀ। ਸਾਨੂੰ ਜਿਹੜੇ ਉੱਥੋਂ ਦੇ ਐਸਐਚਓ ਜਸਜੀਤ ਸਿੰਘ ਹੈਗੇ ਆ, ਉਹਨਾਂ ਨੇ ਬਾਰ-ਬਾਰ ਲੜਕੀ ਦੀ ਮਦਰ ਮੋਨਿਕਾ ਜੀ ਨੂੰ ਫੋਨ ਕਰਕੇ ਉੱਥੇ ਥ੍ਰੈਟ ਕੀਤਾ ਹੈ। ਉੱਥੋਂ ਦੇ ਐਸਐਚਓ ਜਿਹੜੇ ਬਟਾਲੇ ਦੇ ਸਿਟੀ ਥਾਣੇ ਦੇ ਆ ਜਸਜੀਤ ਸਿੰਘ, ਔਰ ਸਾਡੇ ਨਾਲ ਵੀ ਫੋਨ ਤੇ ਗੱਲ ਹੋਈ, ਉਹਨਾਂ ਮਾੜੀ ਭਾਸ਼ਾ ਵਰਤੀ ਜਸਜੀਤ ਸਿੰਘ ਨੇ। ਔਰ ਇਹ ਦੋ ਬੇਟੀਆਂ ਮੈਡਮ ਰੀਆ, ਮੈਡਮ ਮੋਨਿਕਾ ਥਾਣੇ ਬੁਲਾਇਆ ਗਿਆ। ਥਾਣੇ ਬਿਨਾਂ ਕੋਈ ਲੇਡੀਜ਼ ਪੁਲਿਸ ਹੋਏ, ਉੱਥੇ ਕੋਈ ਲੇਡੀਜ਼ ਪੁਲਿਸ ਅਫਸਰ ਨਹੀਂ ਹੈਗਾ। ਇਹਨਾਂ ਨੂੰ ਡਰਾਇਆ ਗਿਆ ਵੀ ਤੁਸੀਂ ਧਰਨਾ ਲਾਇਆ, ਤੁਹਾਡੇ ਤੇ ਪਰਚੇ ਕੀਤੇ ਜਾਣਗੇ, ਦੁਬਾਰਾ ਧਰਨੇ ਲਾਓਗੇ ਤੁਹਾਡੇ ਤੇ ਹੋਰ ਪਰਚੇ ਕੀਤੇ ਜਾਣਗੇ। ਮੈਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਸਿੰਘ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵਾ, ਜਿਹੜੇ ਧਰਨੇ ਸੀ ਇਹ ਹੱਕ ਲਈ ਲਾਣੇ ਪੈਂਦੇ ਆ, ਹੱਕ ਮੰਗਿਆ ਨਹੀਂ ਮਿਲਦੇ, ਹੱਕਾਂ ਲਈ ਸੰਘਰਸ਼ ਕਰਨਾ ਪੈਂਦਾ ਹੈ। ਤੁਸੀਂ ਤੁਹਾਡੇ ਹੀ ਬੋਲ ਹੈ। ਔਰ ਸਭ ਤੋਂ ਪਹਿਲਾਂ ਜੇਕਰ ਬਟਾਲੇ ਦਾ ਐਸਐਚਓ ਸਿਟੀ ਥਾਣੇ ਦਾ ਜਾਂ ਏਸੀਪੀ ਜਾਂ ਹੋਰ ਮੁੱਖ ਅਧਿਕਾਰੀ ਪੁਲਿਸ ਦੇ ਧਰਨਿਆਂ ਦੇ ਪਰਚੇ ਕਰਨੇ ਚਾਹੁੰਦੇ ਆ ਤੇ ਸਭ ਤੋਂ ਪਹਿਲਾਂ ਜਿਹੜੇ ਉੱਥੋਂ ਦੇ ਐਮਐਲਏ ਸ਼ੈਰੀ ਏ, ਉਹਨਾਂ ਦੇ ਪਰਚਾ ਕਰੋ। ਬਾਈ ਪੰਜ ਜਨਵਰੀ ਦੋ ਹਜ਼ਾਰ ਬਾਈ ਚ ਉਹ ਸਾਡੇ ਨਾਲ ਧਰਨੇ ਤੇ ਬੈਠੇ ਸੀ, ਅਸੀਂ ਉਹਦੀ ਵੀ ਕੋਈ ਪਰਮਿਸ਼ਨ ਨਹੀਂ ਲਈ। ਉੱਥੇ ਵੀ ਇੱਕ ਬੱਚੀ ਦੇ ਇਨਸਾਫ ਲਈ ਬੱਸ ਅੱਡੇ ਧਰਨਾ ਲਾਇਆ ਸੀ, ਲਗਾਤਾਰ ਪੰਜ ਘੰਟੇ ਪੁਲਿਸ ਦੀ ਮੌਜੂਦਗੀ 'ਚ ਧਰਨਾ ਲਾਇਆ ਸੀ। ਸ਼ੈਰੀ ਕਲਸੀ ਸਾਡੇ ਨਾਲ ਬੈਠਾ ਸੀ।
ਤੁਹਾਨੂੰ ਲੱਗਦਾ ਹੈ ਕਿ ਧਰਨਾ ਲਾਉਣ ਵਾਸਤੇ ਲੋਕਤੰਤਰ ਹੈ, ਧਰਨਾ ਲਾਉਣ ਵਾਸਤੇ ਪੁੱਛਣਾ ਪਏਗਾ ਪਹਿਲੇ, ਫਿਰ ਅਸੀਂ ਆਪਣੀ ਗੱਲ ਬਣਾਵਾਂਗੇ, ਤੁਹਾਨੂੰ ਲੱਗਦਾ ਇਸ ਤਰ੍ਹਾਂ?
ਬਿਲਕੁਲ ਨਹੀਂ, ਸਾਡੇ ਮੁਤਾਬਕ ਧਰਨਾ ਤਾਂ ਤਦ ਹੀ ਲਾਣਾ ਪੈਂਦਾ ਨਾ ਜਦੋਂ ਇਨਸਾਫ ਨਹੀਂ ਮਿਲਦਾ।
ਉਹੀ ਬੰਦਾ ਦੇਗਾ ਤੁਹਾਨੂੰ ਧਰਨਾ ਲਾਉਣ।
ਲੋਕਤੰਤਰ ਹੈਗਾ, ਇਹ ਐਸਐਚਓ ਜਸਜੀਤ ਜਵਾਬ ਦੇਗਾ। ਐਸਐਚਓ ਜਸਜੀਤ ਨੇ ਕਿਉਂ ਇਹਨੂੰ ਲੜਕੀ ਨੂੰ ਬਾਰ-ਬਾਰ ਫੋਨ ਕੀਤੇ, ਕਿਉਂ ਇਹਨੂੰ ਥ੍ਰੈਟ ਕੀਤਾ? ਅਗਲੀ ਆਪਣੀ ਬੇਟੀ ਦਾ ਹੱਕ ਲੈਣ ਨਾ ਜਾਵੇ। ਜੇ ਅਸੀਂ ਨਾਲ ਆ ਜੀ, ਜਾਗਦਾ ਮੇਰੇ ਨਾਲ ਹੈ।
ਤੁਸੀਂ ਨਾਲ ਹੋ।
ਅਸੀਂ ਇਸ ਬੱਚੀ ਨੂੰ, ਬੱਚੀ ਅਮੀਨ ਨੂੰ ਜਿਹੜਾ ਇਹਦਾ ਬਣਦਾ ਛੱਤ ਉਹ ਦਵਾਵਾਂਗੇ, ਜਿਹੜੀ ਦੀ ਪੜ੍ਹਾਈ ਦਾ ਖਰਚਾ ਉਹ ਦਵਾਵਾਂਗੇ, ਹੋਰ ਵੀ ਜਿਹੜੀ ਇੱਕ ਬੱਚੀ ਡਿਜ਼ਰਵ ਕਰਦੀ ਏ। ਜੇਕਰ ਅੱਜ ਕੋਈ ਸੰਸਥਾ, ਜੇਕਰ ਕੋਈ ਪੱਤਰਕਾਰ ਇਹਨਾਂ ਨੂੰ ਸਮਰਥਨ ਨਹੀਂ ਕਰੇਗਾ, ਕੱਲ ਨੂੰ ਇਹ ਬੱਚੀ ਕਿੱਥੇ ਬੈਠੇਗੀ? ਮੈਂ ਉਹ ਸ਼ਬਦ ਨਹੀਂ ਕਹਿਣਾ ਚਾਹੁੰਦਾ, ਜਿਸ ਬੱਚੀ ਨੂੰ ਮੁੱਢਲੀਆਂ ਸੁਵਿਧਾਵਾਂ ਤੋਂ ਵੰਚਿਤ ਕੀਤਾ ਗਿਆ, ਇਸ ਬੱਚੀ ਦਾ ਆਉਣ ਵਾਲਾ ਫਿਊਚਰ ਕੀ ਏ? ਅਸੀਂ ਵੇਖਿਆ ਕਈ ਬੱਚੀਆਂ ਬਾਅਦ ਚ ਧੰਦੇ ਤੇ ਬਹਿੰਦੀਆਂ। ਮੈਂ ਲਫ਼ਜ਼ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਮਜਬੂਰੀ ਵਸ਼ ਕਹਿ ਰਿਹਾ ਵਾਂ ਵੀ ਅੱਜ ਇਸ ਬੱਚੀ ਨੂੰ, ਜਿਸ ਬੱਚੀ ਦੇ ਹੱਕ ਲਈ ਬਟਾਲਾ ਵਾਸੀ ਨਾ ਖੜੇ ਹੋਏ, ਜੇ ਸਾਰੇ ਅੰਮ੍ਰਿਤਸਰ ਵਾਸੀ ਨਾ ਖੜੇ ਹੋਏ, ਜੇ ਸਮਾਜ ਸੇਵੀ ਸੰਸਥਾਵਾਂ ਨਾ ਖੜੇ ਹੋਈਆਂ, ਪੋਲੀਟੀਕਲ ਲੋਕਾਂ ਦਾ ਮੈਨੂੰ ਕੋਈ ਗਿਲਾ ਨਹੀਂ, ਕਿਉਂਕਿ ਪੋਲੀਟੀਕਲ ਲੋਕ ਜਿਹੜੇ ਹੁੰਦੇ ਉਹ ਯੂਜ਼ ਐਂਡ ਥਰੋ ਕਰਨ ਵਾਲੇ ਹੁੰਦੇ ਆ, ਉਹਨਾਂ ਨੂੰ ਅਸੀਂ ਨਹੀਂ ਵਿੱਚ ਕਹਿੰਦੇ। ਬਾਕੀ ਫਿਰ ਵੀ ਜੇਕਰ ਕੋਈ ਰਾਜਨੀਤਿਕ ਪਾਰਟੀ ਇਸ ਬੱਚੀ ਦੇ ਸਮਰਥਨ ਵਿੱਚ ਆਉਣਾ ਚਾਹੁੰਦੀ ਏ, ਅਸੀਂ ਸਭ ਕੋਲ ਜਾ ਕੇ ਕੱਲ ਤੋਂ ਸਮਰਥਨ ਮੰਗਾਂਗੇ। ਅਸੀਂ ਬਟਾਲੇ ਦੇ ਸਕੂਲਾਂ 'ਚ ਜਾਵਾਂਗੇ, ਬੱਚਿਆਂ ਕੋਲ ਸਮਰਥਨ ਮੰਗਾਂਗੇ, ਬਟਾਲੇ ਦੀਆਂ ਸਮਾਜ ਸੇਵੀ ਸੰਸਥਾਵਾਂ ਕੋਲ ਸਮਰਥਨ ਮੰਗਦੇ ਹਾਂ। ਉੱਥੋਂ ਦੀਆਂ ਕਈ ਸਮਾਜ ਸੇਵੀ ਸੰਸਥਾਵਾਂ, ਕਈ ਪੱਤਰਕਾਰਾਂ ਨੇ ਸਾਡਾ ਸਮਰਥਨ ਕੀਤਾ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਲੜਾਈ ਜਿੱਤ ਕੇ ਜਲਦੀ ਤੁਹਾਡੇ ਸਾਹਮਣੇ ਸਿਰਾ।
ਕੋਈ ਅਦਾਲਤੀ ਕੇਸ ਵੀ ਚੱਲ ਰਿਹਾ?
ਬਿਲਕੁਲ ਜੀ, ਅਦਾਲਤੀ ਕੇਸ ਚੱਲਦੇ ਪਏ ਆ, ਪਰ ਚਾਰ ਸਾਲ ਹੋ ਗਏ ਆ ਅਦਾਲਤਾਂ 'ਚ ਮਾਂ ਧੀ ਚੱਕਰ ਲਾ ਲਾ ਕੇ ਅੱਜ ਵੇਖ ਲਓ ਉਹਨਾਂ ਦੀ ਹਾਲਾਤ ਕੀ ਹੋ ਗਏ ਆ। ਔਰ ਇਹ ਜਾਗਦਾ ਜ਼ਮੀਰ ਕੋ ਆਏ ਆ, ਅਸੀਂ ਇਹਨਾਂ ਨਾਲ ਦੋ ਮਹੀਨੇ ਤੋਂ ਇਹਨਾਂ ਦਾ ਸਾਰਾ ਵਾਚ ਕਰ ਰਹੇ ਆ। ਅਸੀਂ ਸਾਰਾ ਸਰਚ ਕੀਤਾ ਹੈ ਵੀ ਇਹਨਾਂ ਨਾਲ ਧੱਕਾ ਹੋ ਰਿਹਾ, ਸਰਾਸਰ ਧੱਕਾ ਹੋ ਰਿਹਾ।
ਧੰਨਵਾਦ।
ਨਿਆਂ ਪ੍ਰਣਾਲੀ ਤੋਂ ਕੀ ਮੰਗ ਕਰਨਾ ਚਾਹੋਗੇ?
ਨਿਆਂ ਪ੍ਰਣਾਲੀ ਤੋਂ ਅਸੀਂ ਮੰਗ ਕਰਨਾ ਚਾਹੁੰਦੇ ਹਾਂ, ਜੱਜ ਸਾਹਿਬ, ਜਿਹੜੇ ਵੀ ਜੱਜ ਹੈ, ਜਿਹੜੇ ਵੀ ਸਾਡੀਆਂ ਭੈਣਾਂ ਜਾਂ ਭਰਾ ਸਾਡੇ ਜੱਜ ਹੈ, ਉਹਨਾਂ ਨੂੰ ਜਾਗਦਾ ਜ਼ਮੀਰ ਦੇ ਦਾਸ ਦੀ ਹੱਥ ਜੋੜ ਕੇ ਬੇਨਤੀ ਏ ਵੀ ਜਿਹੜਾ ਇਨਸਾਫ ਨਾ, ਇਹੋ ਜਿਹਾ ਇਨਸਾਫ ਜਿੱਥੇ ਬੇਟੀ ਪੰਜ ਸਾਲ ਆਪਣੇ ਫਾਦਰ ਕੋਲ ਇਨਸਾਫ ਹੱਕ ਲਈ ਵੇਟ ਕਰਦੀ ਪਈ ਏ, ਉਹ ਉੱਥੇ ਜਲਦੀ ਮਤਲਬ ਜਿਹੜਾ ਹੈਗਾ ਨਾ ਨਿਆਂ ਦਿੱਤਾ ਜਾਵੇ। ਇੰਜ ਜੇ ਤੁਸੀਂ ਦਸ ਦਸ ਸਾਲ ਲਾ ਦੋਗੇ ਤੇ ਬੱਚਿਆਂ ਦਾ ਜਿਹੜਾ ਫਿਊਚਰ ਆ ਉਹ ਖਰਾਬ ਹੋ ਜਾਏਗਾ। ਆਉਣ ਵਾਲਾ ਸਮਾਂ ਮਾਵਾਂ ਜਿਹੜੀ ਮਾਂ ਤੇ ਧੀ ਵਾਸਤੇ ਬਹੁਤ ਮਾੜਾ ਹੈ।
ਠੀਕ ਹੈ ਜੀ।
ਅੱਛਾ ਸਹਿਗਲ ਸਾਹਿਬ, ਅਦਾਲਤ ਵੱਲੋਂ ਕੋਈ ਸਮਨ ਭੇਜੇ ਗਏ ਆ ਪਿਓ ਨੂੰ?
ਅਦਾਲਤ ਵੱਲੋਂ ਬੜੇ ਸੰਮਨ ਭੇਜੇ ਗਏ ਆ, ਜਿਹੜਾ ਪਿਓ ਇਹ ਪੇਸ਼ ਨਹੀਂ ਹੁੰਦਾ। ਕਈ ਵਾਰ ਅਦਾਲਤ ਨੇ ਉਹਨੂੰ ਸੰਮਨ ਭੇਜੇ ਆ, ਵਾਰੰਟ ਵੀ ਕੱਢੇ ਆ, ਪਰ ਜਦੋਂ ਪੇਸ਼ ਨਹੀਂ ਹੋਏਗਾ ਇਹ ਤਾਂ ਹੱਕ ਦੀ ਲੜਾਈ ਏ, ਹੱਕ ਤੇ ਸੱਚ ਦੀ ਲੜਾਈ ਏ।
ਕੀ ਮਾਮਲਾ ਜਿਹਾ ਸਾਰਾ ਇਕੱਠੇ ਹੋ ਗਏ ਇੱਥੇ ਪ੍ਰੈਸ ਵਿੱਚ?
ਮੇਰੇ ਹਸਬੈਂਡ ਨਾ ਅ, ਅਕਤੂਬਰ ਦੇ ਫਰਾਰ ਹੈਗੇ ਆ, ਮਤਲਬ ਓਮਾਨ ਚਲੇ ਗਏ ਆ ਤੇ ਉੱਥੇ ਨਾ ਲਿਵਿੰਗ ਵਿੱਚ ਇੱਕ ਲੇਡੀ ਨਾਲ ਰਹਿ ਰਹੇ ਆ। ਮੇਰੇ ਕੋਲ ਰਿਕਾਰਡਿੰਗਸ ਹੈਗੀਆਂ, ਕੁਛ ਪ੍ਰੂਫ ਵੀ ਹੈਗੇ, ਐਵੀਡੈਂਸ ਸਾਰੇ ਹੈਗੇ ਆ। ਤੇ ਹੁਣ ਉਹ ਕੀ ਕਰਦੇ ਆ, ਸਾਨੂੰ ਉੱਥੋਂ ਗਲਤ ਮਲਤ ਮੈਨੂੰ ਮੈਸੇਜ ਕਰ ਰਿਹਾ ਕਿਸੇ ਦੇ ਥਰੂ ਕਿ ਤੂੰ ਜੋ ਕਰਨਾ ਕਰ ਲਾ, ਮੈਂ ਇੱਦਾਂ ਕਰਾਂਗਾ। ਹਾਂਜੀ, ਤੇ ਬੱਚੀ ਅ, ਕੀ ਕਹਿੰਦੇ, ਬੱਚੀ ਮੇਰੀ ਬਹੁਤ ਹਰਾਸ ਹੋ ਰਹੀ ਹੈ, ਡਿਪਰੈਸ਼ਨ ਦੀ ਮੈਡੀਸਿਨ ਚੱਲ ਰਹੀ ਹੈ, ਸਭ ਕੁਝ ਹੈਗਾ। ਮੈਨੂੰ ਹੈਗਾ ਕਿ ਮੈਂ ਇਸ ਚੀਜ਼ ਤੋਂ ਬਾਹਰ ਨਿਕਲਾਂ, ਮੇਰੇ ਜੋ ਮੇਰਾ ਹੱਕ ਬਣਦਾ, ਮੇਰੀ ਬੱਚੀ ਦਾ ਬਣਦਾ, ਮੈਨੂੰ ਦੇਣ। ਪਰ ਮੇਰੀ ਫੈਮਿਲੀ ਜਿਹੜੀ ਇਨ-ਲਾਜ਼ ਫੈਮਿਲੀ, ਉਹ ਇਹ ਚੀਜ਼ ਖਤਮ ਨਹੀਂ ਹੋਣ ਦੇਣਾ ਚਾਹ ਰਹੀ। ਮੈਂ ਬਹੁਤ ਟੈਨਸ਼ਨ 'ਚ ਹੈਗੀ ਇਸ ਟਾਈਮ, ਪਰੇਸ਼ਾਨ ਹੈਗੀ ਬਹੁਤ ਜ਼ਿਆਦਾ, ਕਿਉਂਕਿ ਬੱਚੀ ਮੇਰੀ ਡਿਪਰੈਸ਼ਨ 'ਚ ਜਾ ਰਹੀ ਹੈ। ਮੈਂ ਕੀ ਕਰਾਂ ਦੱਸੋ? ਇਹ ਚੀਜ਼ ਤੋਂ ਮੈਂ ਚਾਹੁੰਦੀ ਕਿ ਮੇਰਾ ਇਹ ਚੀਜ਼ ਮੈਨੂੰ ਖਤਮ ਮਤਲਬ ਹੋਏਗੀ। ਮੈਂ ਆਪਣਾ ਘਰ ਨਹੀਂ ਦੇਣਾ ਚਾਹੁੰਦੀ, ਕਿਉਂਕਿ ਮੇਰੇ ਕੋਲ ਇੱਕੋ ਘਰ ਹੈਗਾ, ਸੱਤਰ ਲੱਖ ਰੁਪਈਆ ਔਨ ਰਿਕਾਰਡ ਹੈਗਾ, ਉਹ ਬੈਂਕ 'ਚੋਂ ਕਢਾ ਕੇ ਲੈ ਗਿਆ, ਜਿਹੜਾ ਕਿ ਮੇਰੀ ਬੱਚੀ ਦਾ ਹੈਗਾ ਸੀ। ਉਹ ਸਾਰਾ ਕੁਝ ਲੈ ਕੇ ਭੱਜ ਗਿਆ ਉਹ।
ਮੈਮ, ਕਿੰਨੇ ਬੱਚੇ ਨੇ ਤੁਹਾਡੇ?
ਮੇਰੀ ਇੱਕੋ ਗੁੜੀਆ ਇਲੈਵਨ ਈਅਰ ਦੀ ਹੋਈ ਹੈ। ਮੈਂ ਕੀ ਕਰਾਂ, ਘਰ ਛੱਡਦਾ, ਕਿੱਥੇ ਜਾਵਾਂ?
ਕਿੰਨੇ ਸਾਲ ਹੋ ਗਏ ਤੁਹਾਡੀ ਸ਼ਾਦੀ ਨੂੰ?
ਮੇਰੀ ਹੋਈ ਹੈ ਬਾਰਾਂ ਸਾਲ ਹੋ ਗਏ ਮੈਰਿਜ ਨੂੰ।
ਤੇ ਇਹ ਜਿਹੜਾ ਤੁਹਾਡੇ ਆਪਸੀ ਜਿਹੜਾ ਝਗੜਾ ਪਿਆ, ਉਹਨੂੰ ਕਿੰਨਾ ਸਮਾਂ ਹੋ ਗਿਆ?
ਮੇਰਾ ਤਾਂ ਦੇਖੋ ਜੀ, ਮੈਂ ਤੇ ਉਹਨੂੰ ਕੁਝ ਕਦੀ ਕਿਹਾ ਹੀ ਨਹੀਂ, ਬਟ ਉਹ ਆਂਦਾ ਹੀ ਨਹੀਂ ਸੀ ਇੱਥੇ, ਚਾਰ ਚਾਰ ਪੰਜ ਪੰਜ ਸਾਲ ਨਹੀਂ ਉਹ ਆਂਦਾ ਸੀ। ਜੇ ਆਂਦਾ ਸੀ, ਲੜਾਈ ਝਗੜਾ ਕਰਦਾ ਸੀ। ਫਾਦਰ ਮਦਰ ਬਹੁਤ ਸਾਡਾ ਮਤਲਬ ਆਪਸ 'ਚ ਬਹੁਤ ਲੜਾਈ ਝਗੜਾ ਕਰਵਾਉਂਦੇ ਸੀ। ਕਦੀ ਉਹ ਮੇਰੇ ਨਾਲ ਸਹੀ ਰਿਹਾ ਹੀ ਨਹੀਂ।
ਤੁਹਾਡੇ ਸਹੁਰਾ ਪਰਿਵਾਰ 'ਚ ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ?
ਮੇਰੇ ਕੋਲ ਆਉਂਦੇ ਜਾਂਦੇ ਸੀ, ਪਰ ਸਾਥ ਨਹੀਂ, ਉਹਨਾਂ ਨਾਲ ਉਹਦੇ ਨਾਲ ਰਲ ਗਏ। ਕਹਿੰਦੇ ਤੇਰਾ ਕੀ ਸਾਥ ਦੇਈਏ, ਤੇਰੇ ਕੋਲ ਕੀ ਹੈਗਾ? ਉਹਦੇ ਨਾਲ ਰਲ ਗਏ ਸਾਰੇ।
ਤੁਹਾਡਾ ਆਪਣਾ ਪਰਿਵਾਰ, ਪੇਕਾ ਪਰਿਵਾਰ ਤੁਹਾਡਾ?
ਹਾਂ, ਉਹ ਤੇ ਮੇਰੇ ਨਾਲ ਹੈਗੇ ਆ ਨਾ, ਮੇਰੇ ਨਾਲ ਹੈ। ਮੇਰੇ ਫਾਦਰ ਨਹੀਂ ਹੈਗੇ, ਮਦਰ ਮੇਰੇ ਹਾਰਟ ਪੇਸ਼ੈਂਟ ਹੈ, ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ, ਡਾਕਟਰ ਨੇ ਮਨਾ ਕੀਤਾ ਹੈ। ਤੇ ਬ੍ਰਦਰ ਹੁਣ ਕੰਮ ਕਰਦਾ, ਮੈਨੂੰ ਪਾਲਦਾ, ਹੁਣ ਕਿੱਥੇ ਕਿੱਥੇ ਜਾਏ ਉਹ, ਮੈਂ ਕੀ ਕਰਾਂ?
ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਆਪਣੇ ਘਰ ਵਾਲੇ ਤੋਂ ਅਲੱਗ ਹੋਇਆ?
ਅ, ਮੇਰੇ ਨਾਲ ਤੇ ਉਹ ਦੋ ਹਜ਼ਾਰ ਉੱਨੀ ਦਾ ਨਹੀਂ ਆਇਆ, ਮੈਨੂੰ ਮਿਲਿਆ ਨਹੀਂ। ਆਇਆ ਸੀ ਵਿੱਚ ਦੋ ਹਜ਼ਾਰ ਬਾਈ ਚ ਆਇਆ ਸੀ, ਉਦੋਂ ਵੀ ਲੜਾਈ ਝਗੜਾ ਝਗੜਾ ਕਰਕੇ ਗਲੀ ਵਿੱਚ ਰੋਲਾ ਰੋਲਾ ਪਾ ਕੇ, ਬ- ਮੇਰਾ ਘਰ ਹੈ ਖਾਲੀ ਕਰ, ਪਰਚੇ ਪੁਰਚੇ ਹੋਏ, ਬੜਾ ਕੁਝ ਹੋਇਆ, ਪਰ ਉਹ ਭੱਜ ਗਿਆ, ਦਿੱਲੀ ਦੀ ਫਲਾਈਟ ਤੋਂ ਭੱਜਿਆ ਉਹ।
ਲਾਸਟ ਸਮੇਂ 'ਚ ਤੁਸੀਂ ਕਿ- ਕਦੋਂ ਤੁਸੀਂ ਆਪਣੇ ਸਹੁਰਾ ਪਰਿਵਾਰ ਨੂੰ ਮਿਲੇ?
ਅ, ਮੈਂ ਮੈਂ ਤੇ ਦੋ ਹਜ਼ਾਰ ਬਾਈ ਦੀ ਮੇਰੀ ਮਦਰ ਇਨ ਲਾ ਮੇਰੇ ਘਰ ਆਉਂਦੀ ਜਾਂਦੀ ਰਹੀ ਹੈ, ਪਰ ਮੈਨੂੰ ਨਹੀਂ ਪਤਾ ਸੀ ਕਿ ਵਿੱਚ ਸਭ ਰੱਲੇ। ਬਹੁਤ ਮੇਰੀ ਮਦਰ ਇਨ ਲਾ ਨੇ ਬਹੁਤ ਮੇਰੇ ਨਾਲ ਖੇਲ ਖੇਲਿਆ, ਬਹੁਤ ਜ਼ਬਰਦਸਤ।
ਹੁਣ ਕੀ ਮੰਗ ਕਰਦੇ ਮੈਡਮ?
ਕਿਸ ਤਰੀਕੇ ਦਾ
ਮੈਂ ਇਹੀਓ ਮੇਨ ਮੈਨੂੰ ਇਹੀਓ ਹੈਗਾ ਕਿ ਮੇਰੀ ਬੇਟੀ ਨੂੰ ਇਨਸਾਫ ਮਿਲੇ, ਜਸਟਿਸ ਮਿਲੇ, ਕਿਉਂਕਿ ਮੇਰੀ ਬੱਚੀ, ਮੈਂ ਆਪਣੀ ਬੱਚੀ ਲੈ ਕੇ ਕਿੱਥੇ ਜਾਵਾਂਗੀ? ਮੇਰੀ ਬੱਚੀ ਜਵਾਨ ਹੋ ਰਹੀ ਹੈ, ਮੇਰਾ ਮੈਨੂੰ ਹਿੱਸਾ ਦਿੱਤਾ ਜਾਏ ਤੇ ਮੈਂ ਆਪਣੀ ਬੱਚੀ ਲੈ ਕੇ ਸਾਈਡ ਤੇ ਹੋਵਾਂ, ਕਿਉਂਕਿ ਮੈਂ ਬਹੁਤ ਪਰੇਸ਼ਾਨ ਹੈਗੀ ਬਹੁਤ ਜ਼ਿਆਦਾ ਇਸ ਟਾਈਮ। ਕੁਝ ਵੀ ਹੋ ਸਕਦਾ ਹੈ, ਕਿਉਂਕਿ ਬੱਚੀ 'ਚ ਅਸਰ ਹੈਗਾ ਪੂਰਾ, ਮਾਰਕਸ ਘੱਟ ਹੋਣ ਲੱਗ ਪਏ ਆ, ਸਾਰਾ ਕੁਝ ਹੋਣ ਲੱਗ ਪਿਆ। ਮੇਰੇ ਕੋਲ ਤੇ ਇਹੀਓ ਹੈਗਾ ਨਾ ਜੈਸੇ ਦਰਿੰਦੇ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ? ਕੀ ਕਾਰਵਾਈ ਪੁਲਿਸ ਨੇ ਕੀਤੀ?
ਹਾਂਜੀ, ਹਾਂਜੀ।
ਕੋਈ ਆਸ਼ਵਾਸਨ ਦਿੱਤਾ?
ਪੁਲਿਸ ਨੇ ਪਰਚਾ ਕੀਤਾ ਤਿੰਨ ਵਾਰੀ ਮੇਰੇ ਨਨਾਣਵਈਏ 'ਚ। ਉਹਨੇ ਘਰ 'ਚ ਮਤਲਬ ਕਿ ਗਲੀ 'ਚ ਗੁੰਡਾਗਰਦੀ ਕਰਵਾਈ ਹੈ ਪੂਰੀ। ਮੇਰੇ ਕੋਲ ਪੂਰੇ ਹਾਂਜੀ ਹਾਂਜੀ ਤਿੰਨ ਵਾਰੀ ਕੀਤਾ ਹੈ।
ਅਰੈਸਟ ਕੀਤਾ ਗਿਆ ਦੋਸ਼ੀ ਨੂੰ?
ਹੁਣ ਹਾਂਜੀ, ਇਲੈਵਨ ਈਅਰ, ਗਿਆਰਾਂ ਸਾਲ ਦੀ।
ਬੇਟੀ ਦੀ ਉਮਰ ਕਿੰਨੀ ਹੈਗੀ? ਬੇਟੀ ਦੀ ਉਮਰ ਕਿੰਨੀ?
ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹੀਓ ਕਹਿ ਰਹੇ ਕਿ ਉਹਨੂੰ ਬੁਲਾਇਆ ਜਾਏ। ਐਦਾਂ ਤਾਂ ਕੋਈ ਵੀ ਭੱਜੇਗਾ, ਐਦਾਂ ਤਾਂ ਕਿਸੇ ਨਾਲ ਵੀ ਧੋਖਾ ਹੋ ਜਾਏਗਾ, ਫ- ਅਹ ਹਰ ਕੋਈ ਫਰਾਡ ਕਰਕੇ ਭੱਜੇਗਾ ਨਾ। ਉਹਨੂੰ ਕਿਉਂ ਐਮਬੈਸੀ ਕਿਉਂ ਨਹੀਂ ਬੁਲਾ ਰਹੀ? ਅਸੀਂ ਐਮਬੈਸੀ ਨੂੰ ਵੀਹ ਵਾਰੀ ਹਾਂਜੀ ਹਾਂਜੀ।
ਕੇਸ ਫਾਈਲ ਹੋਇਆ ਤੁਹਾਡੇ ਹਸਬੰਡ ਦੇ ਨਾਲ? ਹਾਂ, ਤੇ ਕੀ ਪੁਲਿਸ ਕਿਉਂ ਨਹੀਂ
ਕੋਰਟ ਨੇ ਕੋਰਟ ਨੇ ਉਹਨੂੰ ਸਮਨ ਕੀਤੀ ਹੈ। ਉਹਨਾਂ ਨੂੰ ਕਿਹਾ ਇਮੀਡੀਏਟਲੀ ਆਓ, ਕਿਉਂਕਿ ਨੈਕਸਟ ਡੇਟ 'ਚ ਪੀਓ ਵੀ ਹੋਏਗਾ। ਉਹ ਵਾਰੰਟ ਹੈਗੇ, ਵਾਰੰਟ ਇਸ਼ੂ, ਕੰਡੀਸ਼ਨਲ ਵਾਰੰਟ ਹੈਗੇ ਉਹਦੇ।
ਪਰ ਉਹ ਕੰਡੀਸ਼ਨਾਂ ਲੰਬੀਆਂ ਪੈ ਜਾਂਦੀਆਂ, ਉਹਦੇ ਨਾਲ ਬੱਚੀ ਦੇ ਫਿਊਚਰ ਤੇ ਅਸਰ ਪੈ ਰਿਹਾ।
ਬੱਚੀ ਨੂੰ ਤੇ ਮੈਨੂੰ ਕੁਝ ਵੀ ਕਰਵਾ ਸਕਦੇ, ਸਾਡੇ ਨਾਲ ਕੁਝ ਵੀ ਹੋ ਸਕਦਾ, ਇਹ ਡਰ ਹੈਗਾ ਬਸ।
ਹਾਂਜੀ ਮੈਡਮ, ਕੀ ਨਾਮ ਜੇ ਤੇ ਅੱਜ ਪ੍ਰੈਸ ਕਾਨਫਰੰਸ ਕਾਹਦੇ ਵਾਸਤੇ ਰੱਖੀ?
ਸਾਰੇ ਦੇਸ਼ ਵਾਸੀਆਂ ਨੂੰ ਨਮਸਕਾਰ। ਮੈਂ ਸੀਮਾ ਵਰਮਾ, ਜਾਗਦਾ ਜ਼ਮੀਰ ਦੀ ਮੁੱਖ ਅਹੁਦੇਦਾਰ ਹੋਣ ਦੇ ਨਾਤੇ ਮੈਂ ਅੱਜ ਤੁਹਾਨੂੰ ਇੱਥੇ ਜਿਹੜੀ ਪ੍ਰੈਸ ਕਾਨਫਰੰਸ ਵਾਸਤੇ ਅਸੀਂ ਸਾਰੇ ਭੈਣ ਭਾਈ ਇਕੱਠੇ ਹੋਏ ਆ, ਉਹ ਇੱਕ ਗਿਆਰਾਂ ਸਾਲ ਦੇ ਬੱਚੇ ਲਈ, ਅਸੀਂ ਬੇਟੀ ਲਈ ਇੱਥੇ ਇਨਸਾਫ ਦੀ ਮੰਗ ਵਾਸਤੇ ਇਕੱਠੇ ਹੋਏ ਆ ਔਰ ਉਹਦੇ ਲਈ ਇਨਸਾਫ ਚਾਹੁੰਦੇ ਆ ਆਪਣੇ ਪ੍ਰਸ਼ਾਸਨ ਤੋਂ। ਔਰ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਬੇਟੀ ਨੂੰ ਬੇਟੀ ਦਾ ਹੱਕ ਮਿਲਣਾ ਚਾਹੀਦਾ ਹੈ, ਕਿਉਂਕਿ ਅਸੀਂ ਮਦਰ, ਵੈਸੇ ਤਾਂ ਇਹ ਵੀ ਕਿਸੇ ਦੀ ਧੀ ਹੈ, ਮਦਰ ਵੀ ਕਿਸੇ ਦੀ ਧੀ ਹੈ, ਮਗਰ ਜੇਕਰ ਉਹ ਇਹ ਸੋਚੀ ਸੋਚਦਾ ਹੈ, ਅੱਜ ਅਸੀਂ ਅਗਰ ਦੇਸ਼ ਦੇ ਨਾਅਰੇ ਲਾਉਂਦੇ ਹਾਂ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਤੇ ਅਸੀਂ ਉਸ ਚੀਜ਼ ਨੂੰ ਆਪ ਕਿਉਂ ਨਹੀਂ ਉੱਤੇ ਪ੍ਰੈਕਟੀਕਲ ਹੁੰਦੇ? ਅਸੀਂ ਇਸ ਬੱਚੀ ਲਈ ਇਕਜੁੱਟ ਹੋ ਕੇ ਪੂਰਾ ਜਾਗਦਾ ਜ਼ਮੀਰ ਦੇ ਮੈਂਬਰਸ ਅਸੀਂ ਔਰ ਬਟਾਲਾ ਦੇ ਕੁਝ ਸਾਰੇ ਤਕਰੀਬਨ ਦੇਸ਼ ਵਾਸੀਆਂ ਨੂੰ ਵੀ ਇਹ ਬੇ- ਅ, ਮਤਲਬ ਅ, ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਇਹ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕੱਠੇ ਹੋਣ, ਇਕਜੁੱਟ ਹੋਣ ਤੇ ਇਸ ਗਿਆਰਾਂ ਸਾਲ ਦੀ ਬੱਚੀ ਨੂੰ ਇਨਸਾਫ ਦਿਵਾਉਣ। ਉਹਦੇ ਲਈ ਅਸੀਂ ਸ਼ਨੀਵਾਰ ਸਾਰੇ ਮੈਂਬਰ ਐਨਜੀਓ ਦੇ ਇਕੱਠੇ ਹੋ ਕੇ ਧਰਨਾ ਲਗਾਉਣ ਜਾਵਾਂਗੇ ਔਰ ਉੱਥੋਂ ਦੇ ਵੀ ਜਿਹੜੇ ਮੈਂਬਰ ਆ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਸਾਡੇ ਨਾਲ ਇਕਜੁੱਟ ਹੋਣ।
ਸੋ ਆਹ ਫੋਟੋਆਂ ਜਿਹੜੀਆਂ ਬੱਚੀ ਨੇ ਫੜੀਆਂ, ਕੀ ਇਹ ਕੌਣ ਕੌਣ ਨੇ ਬੰਦੇ?
ਇਹ ਇਹਦੇ ਸਹੁਰਾ ਪਰਿ ਅਹ ਬੇ- ਅਹ ਇਹਨਾਂ ਦੇ ਫਾਦਰ, ਦਾਦਾ ਜੀ ਹੋਣਗੇ, ਫਾਦਰ ਸਾਹਿਬ ਹੋਣਗੇ।
ਇਹ father ਹੈ। ਨਹੀਂ ਨਹੀਂ, ਇਹ ਲੜਕੀ ਦਾ ਡੈਡੀ ਏ।
ਹਾਂ,
ਗਗਨਦੀਪ ਸਿੰਘ।
ਇਹ ਲੜਕੀ ਨੇ ਫੋਟੋ ਇੱਕ ਤਿਆਰ ਕਰਾਈ ਏ ਜਿਹਦੇ ਲਿਖਿਆ
ਗਗਨਦੀਪ ਸਿੰਘ ਹੈ।
ਬਾਪ ਨਹੀਂ,
ਬਾਪ ਨਹੀਂ, ਇਹ ਪਾਪ ਹੈ। ਦੇਖੋ, ਇੱਕ ਬੱਚੀ ਹੈ, ਕਿੰਨੀ ਮਜਬੂਰ ਹੈ ਗਿਆਰਾਂ ਸਾਲ ਦੀ। ਇੱਕ ਗਿਆਰਾਂ ਸਾਲ ਦੀ ਬੱਚੀ ਇੱਕ ਸਟੈਚੂ ਤਿਆਰ ਕਰਾ ਰਹੀ ਹੈ ਆਪਣੇ ਬਾਪ ਦਾ। ਹਿੰਦੁਸਤਾਨ ਦੇ ਇਤਿਹਾਸ ਵਿੱਚ ਇਸ ਤਰ੍ਹਾਂ ਪਹਿਲੀ ਵਾਰ ਹੋਇਆ ਹੈ ਵੀ ਇੱਕ ਬੱਚੀ ਜਿਹੜੀ ਗਿਆਰਾਂ ਸਾਲ ਦੀ ਏ, ਇੱਕ ਸਟੈਚੂ ਬਣਾ ਰਹੀ ਜਿਹਦੇ ਤੇ ਲਿਖਿਆ ਗਿਆ ਇਹ ਬਾਪ ਨਹੀਂ, ਇਹ ਪਾਪ ਹੈ। ਵਾਕਈ ਇਹ ਲਾਹਨਤੀ ਇਨਸਾਨ ਜਿਹੜਾ ਅੱਜ ਆਪਣੀ ਬੱਚੀ ਨੂੰ ਦੁੱਖ ਦੇ ਰਿਹਾ ਹੈ, ਸੁਖੀ ਐਵੇਂ ਨਹੀਂ ਰਹਿ ਸਕੇਗਾ। ਜਿਹੜਾ ਆਪਣੀ ਵਾਈਫ ਦਾ ਨਹੀਂ ਹੋ ਸਕਿਆ, ਆ ਇੱਕ ਬੇਟੀ ਦਾ ਨਹੀਂ ਹੋ ਸਕਿਆ।
ਬਾਪ ਦੇ ਪ੍ਰਤੀ ਉਸਦੀ ਬੇਟੀ ਦੇ ਇਮੋਸ਼ਨਸ ਨੇ ਹੈ। ਇੱਕ ਬਾਪ ਦੇ ਪ੍ਰਤੀ ਉਹਨਾਂ ਦੀ ਬੇਟੀ ਦੇ ਇਮੋਸ਼ਨਸ ਨੇ।
ਰੀਆ ਰੀਆ ਮੈਡਮ। ਬੋਲ ਰਹੀ ਆ।
ਬੋਲੋਗੇ ਮੈਡਮ? ਇੱਕ ਮਿੰਟ, ਮਾਈਕ ਇੱਧਰ ਕਰ ਲਈਏ।
ਮਨੋਜ ਜੀ, ਅੱਗੇ ਕਰੋ।
ਇਹ ਡਾਊਨ ਕਰ ਦਿਓ।
सबको नमस्ते।
ਇੱਕ Wait, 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 wait.
ਇੱਕ ਇੱਕ
ਭਾਜੀ, ਥੋੜਾ ਜਿਹਾ, ਹਾਂਜੀ, ਬਸ। ਨਾਮ ਜੇ?
सबको नमस्ते मेरी तरफ से। मैं एनजीओ के मेंबर रिया ठाकुर बात कर रही हूँ। जैसे कि आप सब देख रहे हो, मेरे जो सर हैं सुभाष जी, उन्होंने जो अभी बोला है मोनिका के बारे में, अमीन के बारे में, ये हमारी क्लाइंट है, हम इनकी हेल्प कर रहे हैं, वो बिल्कुल सच है। अगर ये ये जो इंसान है गगनदीप सिंह, ये जहाँ पर भी बैठा है, अगर ये सच्चा था तो ये वापस क्यों नहीं आया, ये भागा क्यों? ये सच्चा नहीं है, ये एक जल्लाद है, पापी है, एक एक माँ का गुनहगार है और एक बेटी का, ठीक है। तो मेरे को इनके साथ बहुत हमदर्दी है, मैं इनका बिल्कुल साथ दे रही हूँ और मैं दूंगी, आगे भी दूंगी। जब तक मेरी क्लाइंट मोनिका को और, और अमीन को दोनों को जस्टिस नहीं होता तब तक मैं इनके साथ हूँ। और इनकी जो मदर है गुरप्रीत कौर, उनको भी अरेस्ट किया जाए, क्योंकि वो इनके पीछे विद रिवॉल्वर गुंडे भेजते हैं और इनके पीछे इनको जान से मरवाने के लिए गुंडे भेजे जाते हैं, इन पे हमला किया जाता है। ये अपने घर पे सेफ नहीं है दोनों माँ बेटियाँ, ये दोनों इस टाइम डिप्रेशन में है। मैं प्लीज़ आपके आगे, जनता के आगे हाथ जोड़ के बेनती करती हूँ, एज एक सिस्टर, एज एक इंसान के तौर पे, कि इन दोनों को इंसाफ प्लीज़ दिया जाए। हमारी यहाँ की पुलिस, यहाँ का कानून कुछ नहीं कर रहा, ये दोनों मर जाएंगी फिर करेंगे आप लोग सब कुछ। ये दोनों इस टाइम बहुत डिप्रेशन में है। मैं मेरे से ज़्यादा इनका दुख इस टाइम कोई नहीं जानता, ठीक है। मैं खुद इनके साथ हूँ, प्लीज़ आप इनको इंसाफ दिया जाए। गगन जहाँ भी बैठा है ओमान में है, उसको यहाँ पे बुलाया जाए, उसको अरेस्ट किया जाए, इसकी मदर को भी अरेस्ट किया जाए बस।